ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Mitti Di Khushboo ਚੈਨਲ ਤੇ ਜੁੜੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਅਸੀਂ ਤੁਹਾਨੂੰ ਉਹ ਵਿਖਾਉਣ ਜਾ ਰਹੇ ਹਾਂ ਜਿਹੜਾ ਹੜ੍ਹ ਦੇ ਨਾਲ ਸਾਡਾ ਨੁਕਸਾਨ ਹੁੰਦਾ ਹੈ। ਕੋਈ ਜਿਹੜਾ ਪਾਣੀ ਆਉਂਦਾ ਏ Saki ਦੇ ਵਿੱਚ, ਉਹ ਸਾਡਾ ਕਿੰਨਾ ਨੁਕਸਾਨ ਕਰਦਾ, ਕਿਉਂ ਕਰਦਾ ਹੈ, ਇਹਦੇ ਵਾਸਤੇ ਤੁਹਾਨੂੰ ਵਿਖਾਉਂਦੇ ਹਾਂ। ਅਤੇ ਇਹ ਸਰਕਾਰਾਂ ਨੂੰ ਕੀ ਕਰਨਾ ਚਾਹੀਦਾ, ਅਸੀਂ ਉਹਦੇ ਅਗਾੜੀ ਬੇਨਤੀ ਕਰਨੀ ਆ। ਆਹ ਤੁਸੀਂ ਵੇਖ ਰਹੇ ਜੇ ਜਿਹੜਾ Saki ਦਾ 350 ਫੁੱਟ ਪੁਲ ਆ, 350 ਫੁੱਟ ਪੁਲ ਆ, ਇਹਦੇ ਵਿੱਚ 8 ਦਰ ਨੇ। ਅੱਠਾਂ ਦਰਾਂ ਦੇ ਵਿੱਚੋਂ ਸਿਰਫ 2 ਦਰ ਜਿਹੜੇ ਉਹ Saki ਵਗਦੀ ਆ, ਬਾਕੀ ਸਭ Saki ਜਿਹੜੀ ਤੁਸੀਂ ਬੰਨੀ ਉਹ ਪੂਰੀ ਹੋਈ ਆ। ਐਂ ਨੂੰ ਲਾ ਲਓ ਵੀ ਅਗਾੜੀ ਜੰਗਲ ਬਣਾਇਆ ਹੋਇਆ, ਜਿਹੜੇ ਰੁੱਖ ਲੱਗੇ ਹੋਏ ਨੇ ਜਿੱਥੇ Saki ਚੱਲਣੀ ਚਾਹੀਦੀ ਹੈ। ਅਤੇ Saki ਦੇ ਸਾਹਮਣੇ ਵੇਖ ਲਓ ਤੁਸੀਂ ਵੀ ਸਫੈਦਾ ਲੱਗਾ ਹੋਇਆ, ਇਹ ਦਰਾਂ ਦੇ ਵਿੱਚ ਖਲੋਤੇ ਹਾਂ ਅਸੀਂ। ਇਹਨੂੰ ਸਾਹਮਣੇ Saki ਚਾਹੀਦੀ ਆ, ਜਿਹੜਾ ਪਾਣੀ ਦਾ ਨਿਕਾਸ ਹੋਵੇ, ਨਿਕਾਸ ਹੋਵੇ ਪਾਣੀ ਦਾ, ਸਾਡੀਆਂ ਜ਼ਮੀਨਾਂ ਜਿਹੜੀਆਂ ਉਹ ਬਚੀਆਂ ਰਹਿਣ, ਸਾਡਾ ਨੁਕਸਾਨ ਨਾ ਹੋਵੇ। ਅਸੀਂ ਤਾਂ ਇਹੋ ਆਹੁੰਦੇ ਵੀ ਜਿਹੜੀ ਸਰਕਾਰ ਆ ਉਹ ਕਰੇ ਵੀ ਇਹਦੀ ਨਿਸ਼ਾਨਦੇਹੀ ਲੈ ਕੇ ਅਤੇ ਇਹਦੀ ਖੁਦਾਈ ਕਰਕੇ ਇਹਨੂੰ ਚੌੜਿਆਂ ਕਰੇ, ਜਿਹੜਾ ਪਾਣੀ ਆ ਉਹ Saki ਦੇ ਵਿੱਚ ਹੜ੍ਹਾਂ ਦਾ ਨਿਕਲ ਜਾਵੇ। ਹਰ ਸਾਲ ਜੇ ਹੜ੍ਹ ਆਉਂਦੇ ਰਹੇ ਤਾਂ ਸਾਡੀ ਭੈਣ ਭਰਾ ਕਿੰਨੀ ਕੁ ਮਦਦ ਕਰੀ ਜਾਣਗੇ, ਐਰਕਾਂ 'ਤੇ ਕਰ ਦਿੱਤੀ, ਕਿਉਂਕਿ ਉਹਨਾਂ ਨੇ ਪਰਿਵਾਰ ਪਾਲਣਾ ਵਾ। ਇਸ ਕਰਕੇ ਆਓ ਤੁਹਾਨੂੰ ਵਿਖਾਉਂਦੇ ਹਾਂ। ਇਹ Saki ਜਿਹੜੀ 8 ਦਰ Saki ਦੇ ਵਿੱਚ ਬਣੇ ਨੇ ਅਤੇ 2 ਦਰ ਜਿਹੜੇ ਵਗਣ ਰਹੇ ਆ, ਬਾਕੀ ਉਹ ਬਣੇ ਇੱਕ ਧੁੱਸੀ ਜਿਹੜੀ ਉਹ ਦਰ ਦੇ ਸਾਹਮਣੇ ਆ। ਹਾਂਜੀ, ਉਹ ਜਿਹੜੀ ਧੁੱਸੀ ਬਣੀ ਆ ਉਹ ਵੀ ਦਰ ਦੇ ਸਾਹਮਣੇ ਆ, ਕਿਉਂਕਿ ਉਹ ਦਰ ਤੋਂ ਪਰਾਂ ਨਹੀਂ ਆ, ਉਹ ਦਰ ਦੇ ਸਾਹਮਣੇ ਬਣੀ। ਉਹ ਇੱਕ ਡੇਢ ਦਰ ਜਿਹੜਾ ਉਹਦੇ ਸਾਹਮਣੇ ਧੁੱਸੀ ਆ। ਤਿੰਨਾਂ ਦਰਾਂ ਦੀ ਜਿਹੜੀ ਆ ਅਗਾੜੀ ਜੰਗਲ ਬਣਿਆ ਹੋਇਆ ਉਹ ਲਾਇਆ ਹੋਇਆ। ਇਹ ਸਾਰੀ ਪਟਾਈ ਹੋ ਗਈ ਇਹਦੀ, ਜਿੰਨੀ ਨਿਸ਼ਾਨਦੇਹੀ, ਜਿੰਨੀ Saki ਬਣਦੀ, ਖਲਾਈ ਤੋੜ ਹੋਈ ਹੋਵੇ, ਇਹ ਜਿਹੜਾ ਸਾਡੀ ਫਸਲ ਦਾ ਨੁਕਸਾਨ ਹੋਵੇ ਨਾ, ਕਿਉਂਕਿ ਸਰਕਾਰ ਹਰ ਵਾਰੀ ਅਸੀਂ ਮੁਆਵਜ਼ਾ ਚਾਹੁੰਦੇ ਨਹੀਂ ਸਰਕਾਰ ਕੋਲ, ਸਰਕਾਰ ਸਾਨੂੰ ਮੁਆਵਜ਼ਾ ਲੈ, ਕਿਉਂਕਿ ਮੁਆਵਜ਼ਾ ਜਿਹੜਾ ਵਾ ਉਹ ਪਹਿਲੀ ਗੱਲ ਤਾਂ ਸਾਡੇ ਤੱਕ ਪਹੁੰਚਣਾ ਹੀ ਨਹੀਂ ਹੈ, ਕਿਉਂਕਿ ਇੱਥੇ ਬੜੇ ਬੜੇ ਮਗਰਮੱਛ ਬੈਠੇ ਨੇ ਜਿਨ੍ਹਾਂ ਨੇ ਕੋਸ਼ਿਸ਼ ਕਰਨੀ ਆ ਕਿ ਸਾਡਾ ਨੁਕਸਾਨ ਨਹੀਂ ਹੋਇਆ ਅਤੇ ਸਾਨੂੰ ਪੈਸਾ ਮਿਲ ਜਾਵੇ, ਅਤੇ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੇ ਉਸ ਤਰ੍ਹਾਂ ਹੀ ਰਹਿ ਜਾਣਾ, ਕਿਉਂਕਿ ਉਹ ਦੇਣ ਜੋਗੇ ਹੈ ਨਹੀਂ ਕੁਛ, ਉਹ ਦੇਣਗੇ ਕਿੱਥੋਂ, ਫਸਲ 'ਤੇ ਮਾਰਿਆ ਗਿਆ। ਇਸ ਕਰਕੇ ਬੇਨਤੀ ਕਰਦੇ ਹਾਂ ਕਿ ਸਰਕਾਰ ਅਗਾੜੀ ਕਿ ਇਹ ਜਿਹੜੀ ਆ Saki ਦੀ ਖਲਾਈ ਹੋ ਜੇ, ਕਿੱਥੋਂ ਤੱਕ Saki ਆ, ਅੱਗੇ ਲਿਆਈ ਕੈਮਰਾ ਵੀ। ਸਾਰਾ ਪਾਣੀ ਜਿਹੜਾ ਵਾ ਇਹਦੇ ਵਿੱਚੋਂ ਦੀ ਆਉਣਾ ਚਾਹੀਦਾ, ਸਾਰਾ ਪਾਣੀ ਆ ਫਸਲਾਂ ਦੇ ਵਿੱਚੋਂ ਸਿੱਧਾ ਐਂ ਨੂੰ ਆਉਂਦਾ ਆ। ਆਹ ਲਿਆਈ, ਫਸਲਾਂ ਦਾ ਨੁਕਸਾਨ ਤਾਂ ਹੁੰਦਾ ਕਿਉਂਕਿ ਪਾਣੀ ਜਿੰਨਾ ਵੀ ਹੈਗਾ, ਇਹ ਸਾਰਾ ਫਸਲਾਂ ਦੇ ਵਿੱਚੋਂ ਸਿੱਧਾ ਡਾਂਡੇ ਮੀਂਡੇ ਆਉਂਦਾ ਵਾ। ਜੇ ਸੱਕੀ ਦੀ ਖਲਾਈ ਹੈ, ਸੱਕੀ 350 ਫੁੱਟ ਚੌੜੀ ਹੋ ਜੇ ਤੇ ਸਾਡਾ ਜਿਹੜਾ ਬਚਾਅ ਹੋ ਸਕਦਾ ਵਾ। ਇਹਦੇ ਵਿੱਚ 8 ਦਰ ਨੇ ਜਿਹੜੇ ਸੱਕੀ ਦੇ, 2 ਦਰ ਪਾਣੀ ਦੇ ਚੱਲਣ ਡਏ ਸਿਰਫ। ਸੱਕੀ ਦੋਵਾਂ ਦਰਾਂ ਦੀ ਚੌੜੀ ਆ, 6 ਦਰਾਂ ਦੀ ਪੂਰੀ ਹੋਈ ਆ। ਆਹ ਇੱਧਰ ਵੇਖੋ, ਆਹ ਜਿਹੜੀ ਸੱਕੀ ਪਾਣੀ ਜਿਹੜਾ ਆ ਸਾਹਮਣਾ, ਇਹ ਸਾਰਾ ਸਿੱਧਾ ਡਾਂਡੇ ਮੀਂਡੇ ਐਂ ਦੀ ਫਸਲਾਂ ਥਾਣੀ ਫਸਲਾਂ ਨੂੰ ਖਰਾਬ ਕਰਦਾ ਐਂ ਲੰਘਦਾ ਵਾ। ਆਹ ਕਿੰਨੀ ਫਸਲ ਹੈ ਸਾਰੀ ਜਿਹੜੀ ਤਬਾਹ ਕਰ ਦਿੱਤੀ ਇਹ ਪਾਣੀ ਨੇ। ਜੇ ਸੱਕੀ ਦੀ ਖੁਦਾਈ ਹੋਵੇ, ਸੱਕੀ ਦੇ ਵਿੱਚ ਇਹ ਪਾਣੀ ਕੁਛ ਨਹੀਂ, ਪਾਣੀ ਸਾਰਾ ਸੱਕੀ ਦੇ ਵਿੱਚੋਂ ਲੰਘ ਜਾਣਾ ਹੈ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਾਰੇ ਜ਼ਿਮੀਂਦਾਰਾਂ ਨੂੰ, ਆਪਾਂ ਰਲ ਕੇ ਸਰਕਾਰ ਅਗਾੜੀ ਬੇਨਤੀ ਕਰੀਏ ਕਿ ਇਹਦੀ ਖੁਦਾਈ ਹੋਵੇ, ਇਹਦੀ ਨਿਸ਼ਾਨਦੇਹੀ ਲਈ ਜਾਵੇ। ਨਿਸ਼ਾਨਦੇਹੀ ਲਈ ਕੇ ਤੇ ਜਿਹੜੀ ਸੱਕੀ ਦੀ ਖੁਦਾਈ ਹੋ ਜੇ, ਡੂੰਘਾਈ ਹੋ ਜੇ, ਪਾਣੀ ਜਿਹੜਾ ਸਾਡੀ ਹਰ ਵਾਰ ਫਸਲ ਜਿਹੜੀ ਨਾ ਮਰੇ, ਕਿਉਂਕਿ ਸਾਨੂੰ ਸ਼ੌਂਕ ਨਹੀਂ ਵੀ ਅਸੀਂ ਮੁਆਵਜ਼ਾ ਲਈਏ ਤੇ ਆਪਣਾ ਨੁਕਸਾਨ ਕਰੀਏ, ਕਿਉਂਕਿ ਜਿਹੜੀ ਫਸਲ ਆ ਸਾਡੀ, ਤੁਸੀਂ ਮੰਨ ਲਓ 50 ਤੋਂ ਲੈ ਕੇ 70,000 ਤੱਕ ਤੇ ਫਸਲ ਜਿਹੜੀ ਨਿਕਲਦੀ ਆ ਨਾ, ਤੇ ਅਸੀਂ 50 ਦੀ ਵੀ ਲਾਉਂਦੇ ਹਾਂ। ਹੁਣ 30 ਏਕੜ ਜ਼ਮੀਨ ਹੈ, ਜੇ 30 ਏਕੜ ਫਸਲ ਆ ਮਰ ਗਈ ਹੈ ਸਾਡੀ ਆਪਣੀ, ਤੇ 15 ਲੱਖ ਦਾ 50 ਦੇ ਨਾਲ ਹੀ ਸਾਨੂੰ ਨੁਕਸਾਨ ਹੈ। ਤੇ ਸਾਡਾ ਭਰਪਾਈ ਸਰਕਾਰ ਕਿੱਥੇ ਕਰ ਸਕਦੀ? ਅਸੀਂ ਤਾਂ ਬੇਨਤੀ ਕਰਦੇ ਹਾਂ ਕਿ ਸਾਡਾ ਜਿਹੜਾ ਮੁਆਵਜ਼ਾ ਲੈਣ ਨਾ ਉਹਨਾਂ ਸਾਨੂੰ ਮੁਆਵਜ਼ਾ ਨਾ ਮਿਲੇ, ਉਹ ਖਰਚਾ ਜਿਹੜਾ ਇਹਦੇ ਉੱਤੇ ਲਾਗ ਜਾਏ, ਨਿਸ਼ਾਨਦੇਹੀ ਲੈ ਕੇ ਸੱਕੀ ਦੀ ਖੁਦਾਈ ਹੋ ਜੇ ਤੇ ਸੱਕੀ ਡੂੰਘਾਈ ਹੋ ਜੇ, ਜਿਹੜਾ ਪਾਣੀ ਆ ਇਹ ਬਾਹਰ ਪੈਲੀਆਂ 'ਚ ਨਾ ਜਾਵੇ, ਸੱਕੀ ਦੇ ਵਿੱਚੇ ਵਿੱਚੇ ਚੱਲੇ। ਪਾਣੀ ਨਹੀਂ ਇੰਨਾ ਹੈ, ਪਾਣੀ ਦਾ ਨਿਕਾਸ ਹੀ ਹੈ ਨਹੀਂ, ਸੱਕੀ ਤੇ ਸਾਰੀ ਪੂਰੀ ਹੈ। ਪੂਰਨ ਕਰਕੇ ਜਿਹੜਾ ਪਾਣੀ ਆ ਉਹ ਸਾਰਾ ਹੀ ਖੇਤਾਂ ਦੇ ਵਿੱਚੋਂ ਦੀ ਜਾਂਦਾ, ਫਸਲਾਂ ਦਾ ਨੁਕਸਾਨ ਕਰਦੇ ਆ। ਅਸੀਂ ਤਾਂ ਬੇਨਤੀ ਕਰਦੇ ਹਾਂ ਸਰਕਾਰ ਅਗਾੜੀ ਤੇ ਜ਼ਿਮੀਂਦਾਰਾਂ ਭਰਾਵਾਂ ਅਗਾੜੀ ਵੀ ਸਾਰੇ ਰਲ ਕੇ ਸਰਕਾਰ ਅਗਾੜੀ ਬੇਨਤੀ ਕਰੀਏ ਕਿ ਆਪਾਂ ਮੁਆਵਜ਼ੇ ਦੀ ਲੋੜ ਨਹੀਂ ਆ, ਸਾਨੂੰ ਨਿਸ਼ਾਨਦੇਹੀ ਲਈ ਕੇ ਜਿਹੜੀ ਸੱਕੀ ਦੀ ਖੁਦਾਈ ਹੋ ਜੇ, ਇਹਦੀ ਚੌੜਾਈ ਹੋ ਜੇ। ਆ ਵਿੱਚ ਜਿਹੜਾ ਜੰਗਲ ਬਣਿਆ ਵਾ, ਜਿਹੜੇ ਰੁੱਖ ਲੱਗੇ, ਇਹਨੂੰ ਪਟਾਈ ਕਰਕੇ ਇਹ ਸੱਕੀ ਜਿਹੜੀ ਆ ਇਹ ਚੌੜੀ ਕੀਤੀ ਜਾਵੇ। ਇਹੋ ਬੇਨਤੀ ਕਰਨਾ ਆ। ਤੁਹਾਨੂੰ ਸਾਰਾ ਵਿਖਾ ਦਿੱਤਾ, ਵੇਖੋ ਕੀ ਹਾਲਾਤ ਨੇ ਤੇ ਸੱਕੀ ਸਾਰੀ ਪੂਰੀ ਆ, ਕਿਉਂਕਿ ਕਈਆਂ ਨੂੰ ਪਤਾ ਨਹੀਂ ਵੀ ਪਾਣੀ ਆਉਂਦਾ ਆਉਂਦਾ, ਇਹਨਾਂ ਵਜ੍ਹਾ ਕਰਕੇ ਪਾਣੀ ਆਉਣ ਡਿਆ ਕਿ ਨੁਕਸਾਨ ਸਾਡਾ ਤਾਂ ਜ਼ਿਆਦਾ ਹੋਣ ਡਿਆ। ਸੱਕੀ ਦੇ ਵਿੱਚ ਰੁੱਖ ਲੱਗੇ ਨੇ, ਜਿੱਥੇ ਸੱਕੀ ਵਗਣੀ ਉੱਥੇ ਰੁੱਖ ਲੱਗੇ ਨੇ ਤੇ ਸਾਰੀ ਸੱਕੀ ਦੀ ਜਿੱਡਾ ਪੁਲ ਆ, 350 ਫੁੱਟ ਸੱਕੀ ਦਾ ਪੁਲ ਆ, ਉਹਨਾਂ ਵੀ ਸੱਕੀ ਰੋਕੀ ਹੈ ਸਾਰੀ। ਉਹ ਵੇਖੋ, ਉਹ ਰੁੱਖ ਡਿੱਗੇ ਦੋਹੀਂ ਬੰਨੇ, ਉਹ ਸਪੈਦਾ ਡਿੱਗਾ ਉੱਧਰੋਂ, ਦੂਜੇ ਬੰਨੇ ਵੀ ਡਿੱਗੇ ਨੇ। ਉਹਨਾਂ ਨੇ ਸਾਰੀ ਸੱਕੀ ਜਿਹੜੀ ਉਹ ਬੰਦ ਕੀਤੀ ਹੋਈ ਹੈ। ਪਾਣੀ ਕਿਵੇਂ ਦੀ ਲੰਘਣਾ? ਜਿਹੜੀ ਸੱਕੀ ਦੇ ਕੰਢੇ ਰੁੱਖ ਲੱਗੇ, ਉਹ ਸੱਕੀ ਦੇ ਵਿੱਚ ਡਿੱਗੇ ਹੋਏ ਨੇ। ਉਹ ਉੱਧਰ ਵੀ ਇਹੋ ਅਗਲੇ ਬੰਨੇ ਵੀ ਉੱਧਰ ਉਹ ਜਾਮ ਨੂੰ ਜਿਹੜੇ ਲੱਗੇ ਨੇ, ਉਹ ਰੁੱਖ ਲੱਗੇ ਨੇ, ਉਹ ਸਾਰੇ ਸੱਕੀ ਦੇ ਵਿੱਚ ਡਿੱਗੇ ਦੋਹੀਂ ਬੰਨੇ। ਉਹਨਾਂ ਨੇ ਸੱਕੀ ਸਾਰੀ ਬੰਦ ਕੀਤੀ ਹੋਈ ਹੈ, ਕਿਉਂਕਿ ਪਾਣੀ ਕਿਵੇਂ ਦੀ ਲੰਘਣਾ, ਪਾਣੀ ਦੇ ਇਹਦੇ ਰਸਤੇ ਜਾਣਾ। ਇੱਕ ਜਿਹੜਾ ਰਾਹ ਮਾਸਾ ਥੋੜ੍ਹਾ ਬਹੁਤਾ ਸੱਕੀ ਦਾ ਹੈਗਾ, ਉਹ ਰੁੱਖਾਂ ਨੇ ਇਸ ਵਿੱਚ ਡਿੱਗ ਕੇ ਤੇ ਉਹਨਾਂ ਬੰਦ ਕੀਤਾ ਵਾ। ਆਹ ਵੇਖੋ ਜੀ, ਆਹ ਸਾਰਾ ਰੁੱਖ ਜਿਹੜਾ ਸੱਕੀ ਦੇ ਵਿੱਚ ਲੱਗਾ ਤੇ ਸਾਰਾ ਹੀ ਲੰਮੇ ਪਿਆ ਜਿੱਧਰ ਦੀ ਪਾਣੀ ਲੰਘਣਾ ਵਾ। ਆਹ ਮਾਰੀ ਕੈਮਰਾ, ਸਾਰੀ ਸੱਕੀ ਦੇ ਰੁੱਖਾਂ ਨੇ ਮੱਲੀ ਹੋਈ ਹੈ ਤੇ ਪਾਣੀ ਦਾ ਨਿਕਾਸ ਕਿੰਦੀ ਹੋਣਾ। ਅਸੀਂ ਇਹ ਸਰਕਾਰ ਦੇ ਧਿਆਨ 'ਚ ਲਿਆਉਣ ਕਰਕੇ ਇੱਥੇ ਪਹੁੰਚੇ ਹਾਂ ਕਿ ਸਰਕਾਰ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ। ਅਗਾਂਹ ਜਿਹੜਾ ਨੁਕਸਾਨ ਹੋਣਾ ਹੋ ਗਿਆ, ਅਗਾਂਹ ਤੋਂ ਨੁਕਸਾਨ ਇਹ ਨਾ ਹੋਇਆ। ਵੇਖੋ ਜਿੰਨਾ ਰੁੱਖ ਸਾਰਾ ਸੱਕੀ ਦੇ ਵਿੱਚ ਡਿੱਗਾ ਹੈ ਤੇ ਪਾਣੀ ਕਿੰਦੀ ਲੰਘਣਾ, ਤੇ ਲੱਗਾ ਵੀ ਸਾਰਾ ਸੱਕੀ ਦੇ ਵਿੱਚ ਆ। 1, 2, 3, ਚੌਥੇ ਦਰ ਤੱਕ ਇਹ ਰੁੱਖ ਲੱਗੇ ਨੇ ਤੇ ਪਾਣੀ ਕਿੰਦੀ ਜਾਊਗਾ। ਆਹ ਦੋ ਦਰ ਸਿਰਫ ਚੱਲਦੇ, ਹਾਂ ਇੱਕ ਚੱਲਣ ਡਿਆ ਤੇ ਇੱਕ ਉਹ ਵੀ ਅਗਲਾ ਚੱਲਣ ਡਿਆ ਬਸ। ਬਾਕੀ ਸਾਰਾ ਜਿੰਨੇ ਦਰ 8 ਦਰ ਨੇ ਤੇ ਅੱਠਾਂ 'ਚੋਂ 2 ਦਰ ਜਿਹੜੇ ਸੱਕੀ ਵਗਦੀ, ਬਾਕੀ 6 ਦਰ ਜਿਹੜੇ ਉਹ ਬੰਦ ਹੋਏ ਨੇ, ਪਾਣੀ ਦਾ ਨਿਕਾਸ ਨਹੀਂ। ਅਸੀਂ ਤਾਂ ਸਰਕਾਰ ਕੋਲ ਇਹੋ ਬੇਨਤੀ ਕਰਦੇ ਹਾਂ, ਵੀਰ ਭਰਾਵਾਂ ਅਗਾੜੀ ਇਹੋ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਰੇ ਰਲ ਕੇ ਆਪਾਂ ਸਰਕਾਰ ਕੋਲ ਇਹੋ ਮੰਗ ਰੱਖੀਏ ਕਿ ਸਾਨੂੰ ਜਿਹੜਾ ਮੁਆਵਜ਼ਾ ਦੇਣਾ ਉਹ ਭਾਵੇਂ ਨਾ ਦਿੱਤਾ ਜਾਵੇ, ਇਹਦੀ ਨਿਸ਼ਾਨਦੇਹੀ ਲੈ ਕੇ ਤੇ ਇਹਦੀ ਖਲਾਈ ਹੋ ਜੇ, ਕਿਉਂਕਿ ਜਿਹੜਾ ਹਰ ਸਾਲ ਨੁਕਸਾਨ ਸਾਡਾ ਜਿਹੜਾ ਹੋਣਾ ਉਹਦੇ ਤੋਂ ਅਸੀਂ ਬਚ ਸਕੀਏ। ਕਿਉਂਕਿ ਸਾਡੀ ਆਪਣੀ ਫਸਲ ਬਚ ਜਾਏ ਤੇ ਸਾਡੇ ਕੋਲ ਸਭ ਕੁਛ ਹੀ ਆ ਜਾਂਦਾ। ਅਸੀਂ ਖਰਚਾ 20-20 ਹਜ਼ਾਰ ਰੁਪਈਆ ਕਿੱਲੇ ਦੇ ਉੱਤੇ ਖਰਚਾ ਲਾਇਆ ਤੇ ਫਸਲ ਸਾਡੀ ਸਾਰੀ ਬਰਬਾਦ ਹੋ ਗਈ ਆ। ਇਹ ਕਿ ਸਾਡੇ ਪੱਲੇ ਕੁਛ ਨਹੀਂ ਪੈਣਾ। ਤੇ ਅਸੀਂ ਅਗਾਂਹ ਵੀ ਬੇਨਤੀ ਕਰਦੇ ਹਾਂ ਕਿ ਹਰ ਵਾਰੀ ਜੇ ਇੱਦਾਂ ਪਾਣੀ ਆਇਆ ਤੇ ਸਾਡੇ ਪੱਲੇ ਕੀ ਰਹਿਣਾ, ਨਾ ਤਾਂ ਇੱਥੇ ਜ਼ਮੀਨਾਂ ਦਾ ਰੇਟ ਰਹਿਣਾ ਵੀ ਜਿਹੜਾ ਵੇਚ ਕੇ ਕੋਈ ਪਾਸੇ ਚੱਲ ਜੇ। ਇਹ ਜੀ 350 ਫੁੱਟ ਪੁਲ ਚੌੜਾ ਆ। ਇਹ ਲਾ ਲਓ ਹਿਸਾਬ ਤੁਸੀਂ, 2 ਦਰ ਚੱਲਦੇ, 8 ਦਰ ਬਣੇ ਨੇ ਹੈਂ, ਤੇ 50 ਕੁ ਫੁੱਟ ਸਾਰਾ ਹੀ ਸੱਕੀ ਚੱਲਣ ਡਈ ਆ ਹਿਸਾਬ ਨਾਲ। ਹੜਕਾ ਆਉਂਦਾ ਸੱਕੀ ਹੈ ਕਿ ਸੱਕੀ ਦੇ ਵਿੱਚ ਤੁਸੀਂ ਵੇਖ ਲਿਆ, ਤੁਹਾਨੂੰ ਵਿਖਾਇਆ ਸਾਰਾ ਵੀ ਇੰਨਾ ਸਪੈਦਾ ਲੱਗਾ ਸਾਰੀ ਸੱਕੀ, ਜਿੱਥੇ ਸੱਕੀ ਚੱਲਣੀ ਚਾਹੀਦੀ ਉੱਥੇ ਦੇ ਅਗਾੜੀ ਰੁੱਖ ਲੱਗੇ ਨੇ। ਤੇ ਜੇ ਪੁਲ 350 ਫੁੱਟ ਹੈ ਤੇ ਸੱਕੀ ਵੀ 350 ਫੁੱਟ ਹੋਣੀ ਚਾਹੀਦੀ ਨਾ, ਕਿਉਂਕਿ ਜੇ ਸੱਕੀ ਛੋਟੀ ਹੈ ਤਾਂ ਫਿਰ ਪੁਲ ਐਡਾ ਕਿਉਂ ਬਣਾਇਆ? ਇੰਨਾ ਸਰਕਾਰ ਨੂੰ ਖਰਚਾ ਕਰਨ ਦੀ ਲੋੜ, ਉਹ ਪੁਲ ਹੀ ਦੋ ਤਰ੍ਹਾਂ ਦਾ ਬਣਾਉਂਦੀ। 350 ਫੁੱਟ ਜਿਹੜਾ ਪੁਲ ਆ, ਇਸ ਕਰਕੇ ਜੇ ਸੱਕੀ ਐਡੀ ਚੌੜੀ ਤੇ 350 ਫੁੱਟ ਪੁਲ ਚੌੜਾ ਨਾ। ਚਲੋ ਜਿੰਨੀ ਵੀ ਹੈਗੀ ਉਹ ਕਾਗਜ਼ਾਂ ਹੈਗੇ, ਸਰਕਾਰ ਉਹਨੇ ਨਿਸ਼ਾਨਦੇਹੀ ਲੈ ਕੇ ਇਹਦੀ ਚੌੜਾਈ ਕਰਦੇ, ਇਹਦਾ ਪਾਣੀ ਫਸਲ ਮਰਨ ਦਾ ਨੁਕਸਾਨ ਹੀ ਇਹੋ ਆ ਵੀ ਇਹ ਹੁਣ ਪਾਣੀ ਜਿਹੜਾ ਪੈਲ ਖੇਤਾਂ ਦੇ ਵਿੱਚੋਂ ਸਿੱਧਾ ਤੁਹਾਨੂੰ ਅਸੀਂ ਵਿਖਾਇਆ ਹੀ ਆ, ਉਹ ਕਿੰਨਾ ਹਿਸਾਬ ਨਾਲ ਵੀ ਜਿਹੜਾ ਵਾ ਸਾਰਾ ਜੰਗਲ ਬਣਿਆ ਵਾ, ਵਿੱਚ ਰੁੱਖ ਲਾਏ, ਜਿੱਥੇ ਪਾਣੀ ਵਗਣਾ, ਜਿੱਥੇ ਸੱਕੀ ਬਣਨੀ ਉਹ ਸਾਰੇ ਰੁੱਖ ਲੱਗੇ ਨੇ, ਉਹ ਵੀ ਡਿੱਗ ਡਿੱਗ ਕੇ ਤੇ ਉਹ ਸਾਰੀ ਸੱਕੀ ਤੇ ਪੂਰੀ ਨਹੀਂ। ਜਿਹੜੀ ਆ ਸੱਕੀ ਜਿਹੜੀ ਧੁੱਸੀ ਬਣੀ ਆ ਹੁਣ ਇਹ ਪੁਰਾਣੇ ਇਹ ਹੈਗੀ, ਇਹ ਪੂਰੇ ਇੱਕ ਦਰ ਦੇ ਸਾਹਮਣੇ ਆ, ਇਹ ਹੁੰਦੀ ਹੈ ਸਾਈਡ ਦੇ ਉੱਤੇ। ਤੇ ਇਹ ਜਿਹੜੀ ਧੁੱਸੀ ਬਣੀ ਆ ਇੱਕ ਬਾਈ ਉਹ ਇੱਕ ਦਰ ਦੇ ਪੂਰਾ ਇੱਕ ਦਰ ਉਹਨੇ ਧੁੱਸੀ ਨੇ ਘੇਰਿਆ। ਹੁਣ ਨਿਸ਼ਾਨਦੇਹੀ ਲਈ ਉਹ ਵੀ ਧੁੱਸੀ ਇੱਥੇ ਆਉਂਦੀ ਆ ਕਿ ਕਿੱਧਰ ਨੂੰ ਜਾਂਦੀ ਹੈ, ਪਤਾ ਲੱਗਣਾ ਕਾਗਜ਼ ਨਿਸ਼ਾਨਦੇਹੀ ਲਿਆ ਧੁੱਸੀ ਪਰਾਂ ਹੁੰਦੀ ਆ ਕਿ ਇੱਥੇ ਆਉਂਦੀ। ਹੁਣ ਇਹ ਸੱਕੀ ਦੇ ਵਿੱਚ ਅਸੀਂ ਖਲੋਤੇ ਹਾਂ, ਜੇ ਸੱਕੀ ਵਗਦੀ ਉਹ ਤਾਂ ਇੱਥੇ ਖਲੋਤਾ ਜਾਣਾ।
ਆਹ ਹੁਣ ਸੱਕੀ ਦੇ ਵਿੱਚ ਘਰ ਖਲੋਤੇ ਦਰਾਂ ਦੇ ਅਸੀਂ। ਇਹੋ ਵੀ ਵੇਖ ਲਓ ਤੁਸੀਂ ਵੀ ਸੱਕੀ ਇੱਥੇ ਚੱਲਦੀ ਨਹੀਂ ਤਾਂ ਹੀ ਖਲੋਤੇ। ਨਹੀਂ, ਅਸੀਂ ਤਾਂ ਉਹ ਵੀ ਬੇਨਤੀ ਵੀ ਜਿਹੜੇ ਹੁਣ ਚਲੋ ਅਸੀਂ ਤਾਂ ਉਹਨਾਂ ਦੀ ਸ਼ਾਬਾਸ਼ ਗਿਣਦੇ, ਚਲੋ ਇਹ ਆ ਗਈ ਆਫਤ, ਉਹਨਾਂ ਬੜੀ ਮਦਦ ਕੀਤੀ ਜੀ ਵਿਚਾਰਿਆਂ, ਬਹੁਤ ਜ਼ਿਆਦਾ ਕੀਤਾ ਵਾ। ਆਣ ਕੇ ਆਪਣੇ ਮੂੰਹ ਦੇ ਵਿੱਚੋਂ ਬੁਰਕੀ ਕੱਢ ਕੇ ਦੂਜੇ ਦੇ ਪਾਉਣੀ ਬੜੀ ਔਖੀ ਗੱਲ ਆ, ਕਿਉਂਕਿ ਹਰ ਕੋਈ ਆਪਣੇ ਵੱਲ ਨੂੰ ਖਿੱਚਣੀ ਪੈਂਦਾ ਵਾ, ਦਿੰਦਾ ਕੋਈ ਨਹੀਂ ਕਿਸੇ ਨੂੰ ਖਾਣ ਨੂੰ। ਅਤੇ ਇਹ ਤਾਂ ਬੜੀ ਸਤਿਗੁਰ ਦੀ ਕਿਰਪਾ ਵਾ ਅਤੇ ਸੰਗਤਾਂ ਦੀ ਜਿਹੜੀ ਐਡੀ ਦੂਰੋਂ ਚੱਲ ਕੇ ਅਤੇ ਆਣ ਕੇ ਅਤੇ ਰਾਸ਼ਨ ਪਹੁੰਚਾਇਆ ਅਤੇ ਚਾਰ ਪਹੁੰਚਾਇਆ ਡੰਗਰਾਂ ਵਾਸਤੇ, ਹਰ ਇੱਕ ਤੂੜੀ ਤੰਦ ਹਰ ਇੱਕ ਚੀਜ਼ ਪਹੁੰਚਾਈ ਆ। ਅਤੇ ਅਸੀਂ ਤਾਂ ਇਹੋ ਆਉਂਦੇ ਵੀ ਸਰਕਾਰ ਨੂੰ ਵੀ ਇਹ ਹਰ ਵਾਰੀ ਸਾਡਾ ਹੀ ਨਾ ਪ੍ਰੀਖਿਆ ਲਈ ਜਾਵੇ, ਪਬਲਿਕ ਕੀ ਕਰਦੀ, ਇੱਕ ਦੂਜੇ ਦੀ ਕੀ ਮਦਦ ਕਰਦੀ। ਇਹ ਆ ਵੀ ਤੁਹਾਨੂੰ ਵੀ ਕੋਈ ਕਰਨਾ ਚਾਹੀਦਾ, ਤੁਸੀਂ ਇਹ ਨਿਸ਼ਾਨਦੇਹੀ ਲੈ ਕੇ ਇਹਦੀ ਸੱਕੀ ਦੀ ਖੁਦਾਈ ਕਰਾ ਦਿਓ, ਸਾਨੂੰ ਜਿਹੜਾ ਮੁਆਵਜ਼ਾ ਦੇਣਾ ਉਹ ਨਾ ਦਿਓ। ਜਿਹਨੇ ਕੱਢ ਕੇ ਸਹਿ ਨਾ ਜੇਬ 'ਚੋਂ ਕਿਸੇ ਨੂੰ ਵਿਖਾ ਦੇਣਾ ਅਤੇ ਉਹਨੇ ਉਹਦਾ ਨਾਂ ਲਿਖਣਾ ਵਾ। ਸਾਡੇ ਕੋਲ ਹੈ ਕੱਖ ਨਹੀਂ, ਅਸੀਂ ਕਿੱਥੋਂ ਦੇ ਦੇਣੇ? ਸਾਡੇ ਕੋਲ ਤਾਂ ਕਣਕ ਬੀਜਣ ਜੋਗੇ ਨਹੀਂ, ਸਾਨੂੰ ਕਣਕ ਬੀਜਣੀ ਵੀਰ ਭਰਾ ਸਾਨੂੰ ਕੋਈ ਬੀਜ ਦੇਣ ਲਈ ਆਉਣ ਡਿਆ, ਕੋਈ ਡੀਜ਼ਲ ਦੇਣ, ਅਸੀਂ ਤਾਂ ਕਣਕਾਂ ਵੀ ਤਾਂ ਬੀਜਣੀਆਂ ਉਹਨਾਂ ਦੇ ਜ਼ਰੀਏ, ਕੋਈ ਖਾਦ ਦੇਊਗਾ ਕੋਈ।
ਐਸੇ ਕਰਕੇ ਮੁਆਵਜ਼ੇ ਤੋਂ ਸਾਨੂੰ ਨਾ ਹੈ ਕਿ ਸਾਨੂੰ ਮੁਆਵਜ਼ਾ ਨਹੀਂ ਚਾਹੀਦਾ, ਸਾਨੂੰ ਜ਼ਿਆਦਾ ਹੱਲ।
ਹਾਂ, ਅਸੀਂ ਤਾਂ ਮੁਆਵਜ਼ਾ ਐਰਕਾਂ ਲਾ ਗਾੜੀ ਫੇਰ ਆਉਂਦੇ ਰਾਂ ਆ ਗਏ, ਤਾਂ ਅਸੀਂ ਮੁਆਵਜ਼ਾ ਹਰ ਵਾਰੀ ਮੁਆਵਜ਼ੇ ਨਾਲ ਕਿੱਥੋਂ ਸਾਡਾ ਗੁਜ਼ਾਰਾ ਹੋਣਾ?
ਹਾਂਜੀ।
ਕਿਉਂ ਸਾਡੀ 60-70 ਹਜ਼ਾਰ ਦੀ ਫਸਲ ਮਰ ਜਾਣੀ, ਅਸੀਂ 20,000 ਨੂੰ ਮੁਆਵਜ਼ੇ ਨੂੰ ਕੀ ਕਰਾਂਗੇ? ਅਸੀਂ ਤਾਂ ਕਹਿੰਦੇ ਵੀ ਇਹਦੀ ਖੁਦਾਈ ਹੋ ਜਾਏ, ਹਰ ਵਾਰੀ ਪਾਣੀ ਨਾ ਆਵੇ, ਸਾਡਾ ਇਹਦੇ ਤੋਂ ਛੁਟਕਾਰਾ ਜਿਹੜਾ ਪਾਣੀ ਤੋਂ ਮਿਲ ਸਕਦਾ ਸਾਨੂੰ। ਅਤੇ ਸਾਡੀ ਜਦੋਂ ਫਸਲ ਨਾ ਮਾਰੀ ਗਈ ਅਤੇ ਸਾਡਾ ਨੁਕਸਾਨ ਹੋਇਆ, ਸਾਨੂੰ ਲੋੜ ਹੀ ਕੋਈ ਨਹੀਂ ਕਿਸੇ ਹੱਥ ਡਾਉਣ ਦੀ।
ਹਾਂਜੀ।
ਅਤੇ ਜਿਹੜਾ ਇਹ ਮੁਆਵਜ਼ਾ, ਜਦੋਂ ਇਹ ਮੁਆਵਜ਼ਾ ਜਿਹੜਾ ਲੈਣਾ, ਇਹ ਤਾਂ ਲੈ ਜਾਣਾ ਸੁੱਕੇ ਪੁੱਕੇ ਆਣਾ, ਫਸਲ ਵੀ ਵੱਢ ਲੈਣਾ ਅਤੇ ਮੁਆਵਜ਼ਾ ਵੀ ਲੈ ਜਾਣਾ, ਅਤੇ ਨੁਕਸਾਨ ਹੋ ਗਿਆ ਜ਼ਿਮੀਂਦਾਰ ਦਾ ਜਿਹੜਾ ਡੁੱਬਾ। ਹੁਣ ਇੱਥੇ ਉਹ ਇੱਕ ਸਿੰਘ ਆਇਆ ਜਾਂਦਾ, ਇਸ ਲਿਸਟ ਬਣੀ ਆ ਸਾਡੇ ਪਿੰਡ ਦੀ ਵੀ ਅਸੀਂ ਕਣਕ ਅਤੇ ਬੀਜ ਅਤੇ ਦੂਜਾ ਡੀਜ਼ਲ ਦੇਣ ਆਉਣਾ ਵਾ ਅਤੇ ਖਾਦ ਖੂਦ ਦਾਂਗੇ, ਅਤੇ ਉਹ ਸਭ ਤੋਂ ਡੁੱਬੇ ਨੇ ਉਹ ਜ਼ਿਆਦੇ, ਉਹਦੇ ਲਿਸਟ ਵਿਖਾਈ ਮੈਨੂੰ, ਜਿਹੜੇ ਘਰ ਡੁੱਬੇ ਨੇ ਉਹਨਾਂ ਦਾ ਨਾਂ ਨਹੀਂ ਆ, ਅਤੇ ਜਿਨ੍ਹਾਂ ਦੇ ਡੁੱਬੇ ਨੇ ਉਹਨਾਂ ਦੇ ਨਾਂ ਵਿੱਚ ਲਿਸਟ ਸਾਰੀ ਪੜ੍ਹੀ, ਲਿਸਟ ਦੇ ਉਹਦੇ ਵਿੱਚ ਨਾਂ ਦੂਜਿਆਂ ਜਿਨ੍ਹਾਂ ਦੇ ਨੁਕਸਾਨ ਨਹੀਂ ਹੋਇਆ, ਅਤੇ ਜਿਨ੍ਹਾਂ ਦਾ ਨੁਕਸਾਨ ਉਹਨਾਂ ਦੇ ਉਹ ਤਿੰਨਾਂ ਚੌਹਾਂ ਘਰਾਂ ਨਾਂ ਹੀ ਨਹੀਂ ਵਿੱਚ ਪਾਇਆ।
ਹਾਂਜੀ। ਹਾਂਜੀ।
ਉਹ ਆਹ ਸੱਕੀ ਦੇ ਕੰਢੇ ਉੱਤੇ ਆ, ਤੁਹਾਨੂੰ ਮੈਂ ਵਿਖਾ ਦਿੰਦਾ, ਸੱਕੀ ਦੇ ਉੱਤੇ ਘਰ ਉਹਨਾਂ ਦੇ ਸਭ ਤੋਂ ਨੁਕਸਾਨ ਜ਼ਿਆਦਾ ਹੋਇਆ।
ਉਹ ਉਹੀ ਕਿ
ਪਰ ਗਲਤ ਆ ਨਾ, ਜਿਹੜਾ ਨੁਕਸਾਨ ਉਹਨੂੰ ਅਸਲੀਅਤ ਜੇ ਕੋਈ ਪਿੱਛੇ ਕੋਈ ਮਦਦ ਕਰਦਾ ਵਾ ਅਤੇ ਉਹ ਜਿਹੜੇ ਘਲਾਉਂਦਾ ਵਾ ਆਪਣੀ ਮਿਹਨਤ ਕਰਕੇ ਇੰਨਾ ਸਮਾਨ, ਉਹ ਸਹੀ ਥਾਂ 'ਤੇ ਲੱਗੇ।
ਅਸਲੀ ਜਿਹੜਾ
ਇਹ ਨਾ ਰੱਜੇ ਨੂੰ ਰਜਾਈ ਜਾਓ ਅਤੇ ਭੁੱਖਾ ਦਾ ਭੁੱਖਾ ਫੇਰ ਬੈਠਾ ਹੀ ਰਵੇ। ਹਾਂ, ਹੁਣ ਅਸੀਂ ਤਾਂ ਕਹਿੰਦੇ ਵੀ ਜਿਹੜੇ ਆਣ ਕੇ ਪਹਿਲੇ ਆ, ਜੇ ਕੋਈ ਬਣਾਉਣਾ ਪਹਿਲਾਂ ਤਾਂ ਉਹ ਆਪਣੇ ਅੱਖੀਂ ਆਣ ਕੇ ਵੇਖ ਕੇ 2-4 ਦਿਨ 10 ਦਿਨ ਫਿਰ ਕੇ ਉਹਦਾ ਨੁਕਸਾਨ ਵੇਖ ਕੇ ਉਹ ਬਣਾਉਣ, ਆਪਣੇ ਹੱਥੀਂ ਬਣਾ ਕੇ ਲਿਸਟ, ਫੇਰ ਸਹੀ ਥਾਂ ਪਹੁੰਚਦਾ ਹੈ। ਕਿਉਂਕਿ ਇੱਥੇ ਤਾਂ ਇਹੋ ਗੱਲ ਹੈ ਵੀ ਜਿਹਦੇ ਕਿਸੇ ਨਾਲ ਮਾੜੀ ਵਾਕ ਹੋਈ, ਜਿਹਦੇ ਨਾਲ ਗੱਲ ਘਸਾਵਾ ਹੋ ਗਿਆ, ਉਹਨੇ ਉਹਦਾ ਨਾਂ ਭਰਨ, ਦੂਜਾ ਜੇ ਮਾੜੀ ਕੁੜੱਤਣ ਆ ਤਾਂ ਉਹਦਾ ਰਹਿਣ ਦੇਣਾ ਕੋਈ ਨਹੀਂ, ਰਹਿਣ ਦੇ ਇਹਨੂੰ ਮਰਨ ਦੇ ਭੁੱਖਾ ਕੋਈ ਨਹੀਂ।
ਅਤੇ ਜਿਹੜਾ ਕੋਈ ਆਪ ਵੀਰ ਭਰਾ ਆਣ ਕੇ ਵੇਖੂਗਾ। ਹੁਣ ਕੱਲ੍ਹ ਮੈਂ ਵੇਖਿਆ ਅਤੇ ਉਹ ਆਏ ਸੀ, ਉਹਨਾਂ ਆਪ 8-10 ਦਿਨ ਲਾ ਕੇ ਅਤੇ ਸਾਰੇ ਫਿਰ ਕੇ ਅਤੇ ਫਿਰ ਉਹਨਾਂ ਨੇ ਜਿਹੜੇ ਮਕਾਨ ਅਸਲੀ ਡਿੱਗੇ ਸੀ, ਢੱਠੇ ਸੀ ਅਤੇ ਜਾਂ ਜਿਹਦਾ ਨੁਕਸਾਨ ਉੱਥੇ ਉਹਨਾਂ ਨੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਉਹ ਤਾਂ ਹੋਇਆ ਨਾ ਵੀ ਮਤਲਬ ਜਿਹਦਾ ਨੁਕਸਾਨ ਉਹਨੂੰ ਸਹੀ ਤਰ੍ਹਾਂ ਮਿਲ ਗਿਆ, ਅਤੇ ਜਿਹੜਾ ਆਪਾਂ ਪਿੱਛੋਂ ਭੇਜ ਦੇਣਾ ਕਿਸੇ ਨੂੰ, ਹਾਂ ਵੀ ਬਣਾ ਦੇ, ਇਹਦੀ ਲਿਸਟ ਬਣਾ ਕੇ ਅਤੇ ਸਾਨੂੰ ਭੇਜੋ, ਉਹ ਸਹੀ ਨਹੀਂ ਹੈ, ਕਿਉਂਕਿ ਇੱਥੋਂ ਵਾਲਿਆਂ ਬਣਾਉਣੀ ਨਹੀਂ ਸਹੀ। ਇਹ ਤਾਂ ਆਪ ਜਾ ਕੇ ਵੇਖ ਕੇ ਨੁਕਸਾਨ ਦਾ ਜਾਇਜ਼ਾ ਲਾ ਕੇ ਅਤੇ ਉਹਨੂੰ ਜਿਹੜਾ ਵਾ ਮੁਆਵਜ਼ਾ ਜਾਂ ਉਹਦੀ ਮਦਦ ਕੀਤੀ ਜਾਵੇ। ਮੈਂ ਤਾਂ ਇਹੋ ਬੇਨਤੀ ਕਰਦਾ ਸਾਰਿਆਂ ਵੀਰਾਂ ਅਗਾੜੀ ਵੀ ਜੇ ਤੁਹਾਂ ਮਦਦ ਕਰਨੀ ਤਾਂ ਆਪ ਆਣ ਕੇ ਵੇਖ ਕੇ ਜਿਹਦਾ ਨੁਕਸਾਨ ਹੋਇਆ ਉਹਨੂੰ ਦਿਓ। ਇਹ ਨਾ ਹੋਵੇ ਕਿ ਜਿਹੜੇ ਆਪਾਂ ਆਖਦੇ ਵੀ ਤੁਹਾਨੂੰ ਲਿਸਟ ਬਣਾ ਦਿਓ, ਵੀ ਜਿਹਦਾ ਮੁਆਵਜ਼ਾ ਉੱਥੇ ਜਿਹੜੀ ਲਿਸਟਾਂ ਬਣਦੀਆਂ ਉਹ ਸਹੀ ਨਹੀਂ ਬਣਦੀਆਂ, ਕਿਉਂਕਿ ਕਈ ਦੋਹਰੇ ਦੋਹਰੇ ਲੈ ਜਾਂਦੇ ਅਤੇ ਕਈ ਵਿਚਾਰੇ ਜਿੰਨਾ ਨੁਕਸਾਨ ਹੋਵੇ ਕਾਰੇ ਵੀ ਨਹੀਂ ਉਹਨਾਂ ਨੂੰ ਮਿਲਦਾ। ਅਤੇ ਆਪਾਂ ਤਾਂ ਬੇਨਤੀ ਕਰਦੇ ਮਹਾਰਾਜ ਦਵਾਵੇ ਨਾ। ਚਲੋ ਐਰਕਾਂ ਜਿਨ੍ਹਾਂ ਨੇ ਭੈਣ ਭਰਾਵਾਂ ਨੇ ਮਦਦ ਕੀਤੀ, ਮੈਂ ਤਾਂ ਉਹਨਾਂ ਦਾ ਬਹੁਤ ਸ਼ੁਕਰਾਨਾ ਕਰਦਾ, ਧੰਨਵਾਦ ਕਰਦਾ ਕਿ ਇੰਨੀ ਮਦਦ ਕਦੀ ਨਹੀਂ ਹੋਈ ਜਿੰਨੀ ਐਰਕਾਂ ਖੁੱਲ੍ਹ ਦਿਲੀ ਨਾਲ ਪਬਲਿਕ ਨੇ ਮਦਦ ਕੀਤੀ ਆ। ਹੜ੍ਹ ਪੀੜਤਾਂ ਦੀ ਬਹੁਤ ਸੇਵਾ ਕੀਤੀ ਆ, ਹਰ ਇੱਕ ਚੀਜ਼ ਵੱਲੋਂ ਕੋਈ ਕਸਰ ਨਹੀਂ ਛੱਡੀ। ਪਰ ਸਾਡੇ ਜਿਹੜੇ ਆ ਵੀਰ ਭਰਾ ਲੈਣ ਲੱਗਿਆਂ ਉਹਨਾਂ ਭੁੱਖ ਪਾਉਣ ਲੱਗਿਆਂ ਕਸਰ ਨਹੀਂ ਛੱਡੀ, ਕਿਉਂਕਿ ਉਹਨਾਂ ਆਪਣੇ ਘਰ ਭਰ ਲਏ। ਅਤੇ ਮੈਂ ਬੇਨਤੀ ਕਰਦਾ ਵਾਂ ਕਿ ਵੇਖ ਕੇ ਅਤੇ ਫੇਰ ਦਿੱਤਾ ਜਿਹਦਾ ਨੁਕਸਾਨ ਉਹਨੂੰ ਮਿਲੇ। ਅਤੇ ਮੈਂ ਬੇਨਤੀ ਕਰਦਾ ਫੇਰ ਵੀਰਾਂ ਭਰਾਵਾਂ ਅਗਾੜੀ ਵੀ ਤੁਹਾਡਾ ਕੋਟਨ ਕੋਟ ਧੰਨਵਾਦ, ਸ਼ੁਕਰਾਨਾ ਜਿਨ੍ਹਾਂ ਨੇ ਇੰਨੀ ਮਦਦ ਕੀਤੀ, ਕਿਉਂਕਿ ਬਾਂਹ ਭਰਾ ਹੀ ਫੜਦੇ ਅਖੀਰ 'ਤੇ, ਕੋਈ ਨਹੀਂ ਫੜਦਾ। ਸਾਰੇ ਮਾਰਨਾ ਹੀ ਚਾਹੁੰਦੇ, ਜਦੋਂ ਵੀ ਕੋਈ ਮੁਸ਼ਕਿਲ ਪੈਂਦੀ ਆਪਣੇ ਹੀ ਕੰਮ ਆਉਂਦੇ ਨੇ। ਫਿਰ ਵੀ ਪੰਜਾਬੀਆਂ ਨੂੰ ਪੰਜਾਬ ਨੇ ਹੀ ਸੰਭਾਲਿਆ ਹੈ। ਇਹ ਕਰਕੇ ਬੇਨਤੀ ਕਰਦਾ ਸਰਕਾਰ ਅਗਾੜੀ ਕਿ ਤੁਸੀਂ ਵੀ ਕੋਈ ਨਾ ਕੋਈ ਕਰ ਲਓ। ਸਾਡੇ ਤਾਂ ਇਹੋ ਬੇਨਤੀ ਸਾਰਿਆਂ ਦੀ ਜਿੰਨੇ ਵੀ ਇਸ ਇਲਾਕੇ ਦੀ ਵੀ ਤੁਸੀਂ ਜਿੰਨੀ ਵੀ ਸੱਕੀ ਇਹਦੀ ਨਿਸ਼ਾਨਦੇਹੀ ਲੈ ਕੇ ਇਹਦੀ ਖੁਦਾਈ ਕਰਕੇ ਇਹਦੀ ਪਟਾਈ ਕਰਕੇ ਡੂੰਘੀ ਕਰ ਦਿਓ। ਅਤੇ ਜਿੰਨੇ ਵੀ ਇਹਦੇ ਵਿੱਚ ਆਉਂਦੇ ਰੁੱਖ ਜਾਂ ਨੀਵੇਂ ਪੁਲ ਨੇ, ਜਿਹੜੇ ਕਈ ਆਰਜੀ ਪੁਲ ਨੀਵੇਂ ਬਣੇ, ਉਹਨਾਂ ਦੇ ਵਿੱਚ ਬੂਟੀ ਫਸ ਜਾਂਦੀ, ਰੁੱਖ ਫਸ ਜਾਂਦੇ, ਉਹ ਵੀ ਉਹਨਾਂ ਨੂੰ ਪਾਸੇ ਕਰ ਦਿਓ। ਜਿੰਨੇ ਆਉਣਾ ਉਹ ਸਾਈਡ ਥਾਂ ਧੁੱਸੀ ਬਣੀ, ਉਹ ਰਸਤੇ ਆਪਣੀ ਪੈਲੀ 'ਚ ਆ ਸਕਦਾ ਵਾ, ਕਿਉਂਕਿ ਕਿਸੇ ਦਾ ਨੁਕਸਾਨ ਨਾ ਹੋਵੇ। ਕਿਉਂਕਿ ਆਪਣੇ ਉਹ ਫਾਇਦੇ ਵਾਸਤੇ ਸੁੱਟ ਕੇ ਪੋਰੇ ਦੇ ਉੱਤੋਂ ਲੰਘਣਾ ਸ਼ੁਰੂ ਕਰ ਦਿੰਦੇ ਨੇ, ਬਾਕੀ ਨੁਕਸਾਨ ਹੋ ਜਾਂਦਾ ਸਾਰੀ ਪਬਲਿਕ ਦਾ। ਇਹ ਵੀ ਨਹੀਂ ਹੋਣਾ ਚਾਹੀਦਾ। ਜਿਹੜੇ ਨੀਵੇਂ ਪੁਲ ਉਹਨਾਂ ਨੂੰ ਚੁੱਕ ਕੇ ਅਤੇ ਪਾਸੇ ਕੀਤਾ ਜਾਵੇ। ਇਹੋ ਬੇਨਤੀ ਹੈ ਮੇਰੀ ਸਰਕਾਰ ਅਗਾੜੀ। ਅਤੇ ਸਭ ਵੀਰਾਂ ਭਰਾਵਾਂ ਦਾ ਧੰਨਵਾਦ, ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।